ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪਾਕਿਸਤਾਨ ਦੇ ਸਾਹਮਣੇ ਕਿੰਨਾ ਚਿਰ ਟਿਕ ਸਕੇਗੀ ਅਫਗਾਨਿਸਤਾਨ? ਜਾਣੋ ਤਾਲਿਬਾਨ ਲੜਾਕਿਆਂ ਕੋਲ ਕਿਹੜੇ-ਕਿਹੜੇ ਹਥਿਆਰ। 11 ਅਕਤੂਬਰ ਦੀ ਰਾਤ ਨੂੰ ਅਫਗਾਨਿਸਤਾਨ ਫੌਜ ਨੇ ਪਾਕਿਸਤਾਨ ਵਿੱਚ ਦਾਖਲ ਹੋ ਕੇ ਭਾਰੀ ਹਥਿਆਰਾਂ ਨਾਲ ਸੱਤ ਇਲਾਕਿਆਂ 'ਚ ਹਮਲਾ ਕੀਤਾ। ਅਫਗਾਨਿਸਤਾਨ ਦਾ ਦਾਅਵਾ ਹੈ ਕਿ ਇਸ ਕਾਰਵਾਈ ਵਿੱਚ 12 ਪਾਕਿਸਤਾਨੀ ਸੈਨਿਕ ਮਾਰੇ ਗਏ ਅਤੇ ਪੰਜ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਅਫਗਾਨਿਸਤਾਨ ਸੈਨਿਕਾਂ ਨੇ ਪਾਕਿਸਤਾਨੀ ਹਥਿਆਰ ਵੀ ਜ਼ਬਤ ਕਰ ਲਏ ਹਨ ਅਤੇ ਇੱਕ ਸੈਨਿਕ ਦੀ ਲਾਸ਼ ਵੀ ਆਪਣੇ ਕਬਜ਼ੇ ਵਿੱਚ ਲੈ ਲਈ ਹੈ। ਪਾਕਿਸਤਾਨ ਨੇ ਜਵਾਬੀ ਕਾਰਵਾਈ ਕੀਤੀ, ਜਿਸ ਕਾਰਨ ਦੋਵਾਂ ਫੌਜਾਂ ਵਿਚਕਾਰ 3.5 ਘੰਟੇ ਦੀ ਗੋਲੀਬਾਰੀ ਹੋਈ। ਇਹ ਸਵਾਲ ਅਜੇ ਵੀ ਬਣਿਆ ਹੋਇਆ ਹੈ ਕਿ ਤਾਲਿਬਾਨ ਲੜਾਕਿਆਂ ਕੋਲ ਕਿਹੜੇ ਹਥਿਆਰ ਹਨ ਅਤੇ ਉਹ ਪਾਕਿਸਤਾਨੀ ਫੌਜ ਦਾ ਕਿੰਨਾ ਸਮਾਂ ਸਾਹਮਣਾ ਕਰ ਸਕਣਗੇ। ਪਾਕਿਸਤਾਨ ਅਤੇ ਅਫਗਾਨਿਸਤਾਨ ਦੋਵੇਂ ਦੱਖਣੀ ਏਸ਼ੀਆਈ ਦੇਸ਼ ਹਨ, ਜੋ ਲੰਬੇ ਸਮੇਂ ਤੋਂ ਗਰੀਬੀ, ਰਾਜਨੀਤਿਕ ਅਸਥਿਰਤਾ ਅਤੇ ਅੱਤਵਾਦ ਤੋਂ ਪੀੜਤ ਹਨ। ਦੋਵੇਂ ਦੇਸ਼ ਸਰਹੱਦਾਂ ਸਾਂਝੀਆਂ ਕਰਦੇ ਹਨ ਅਤੇ ਪਿਛਲੇ ਕੁਝ ਦਹਾਕਿਆਂ ਤੋਂ ਕਈ ਬਾਹਰੀ ਤਾਕਤਾਂ ਤੋਂ ਪ੍ਰਭਾਵਿਤ ਹੋਏ ਹਨ। ਜਦੋਂ ਕਿ ਪਾਕਿਸਤਾਨ 1947 ਤੋਂ ਇੱਕ ਸੁਤੰਤਰ ਦੇਸ਼ ਵਜੋਂ ਆਪਣੀਆਂ ਸਰਕਾਰਾਂ ਬਣਾ ਰੱਖਿਆ ਹੈ ਤੇ ਭੰਗ ਕਰ ਰੱਖਿਆ ਹੈ। ਅਫਗਾਨਿਸਤਾਨ ਵਿੱਚ 2021 ਵਿੱਚ ਅਮਰੀਕੀ ਫੌਜਾਂ ਦੀ ਵਾਪਸੀ ਤੋਂ ਬਾਅਦ ਤਾਲਿਬਾਨ ਨੇ ਸੱਤਾ 'ਤੇ ਕਬਜ਼ਾ ਕਰ ਲਿਆ ਤੇ ਇਸਲਾਮਿਕ ਅਮੀਰਾਤ ਦੀ ਸਥਾਪਨਾ ਕੀਤੀ। ਅਫਗਾਨਿਸਤਾਨ ਇਸ ਸਮੇਂ ਤਾਲਿਬਾਨ ਦੇ ਰਾਜ ਅਧੀਨ ਹੈ। 2022 ਤੱਕ ਤਾਲਿਬਾਨ ਸਰਕਾਰ ਨੇ 110,000 ਸੈਨਿਕਾਂ ਦੀ ਇੱਕ ਰਾਸ਼ਟਰੀ ਫੋਰਸ ਵਿਕਸਤ ਕਰਨ ਦਾ ਟੀਚਾ ਰੱਖਿਆ ਸੀ, ਜੋ ਹੁਣ ਲਗਭਗ 2 ਲੱਖ ਤੱਕ ਪਹੁੰਚ ਗਿਆ ਹੈ। ਇਹਨਾਂ ਲੜਾਕਿਆਂ ਨੂੰ ਪਹਾੜੀ ਇਲਾਕਿਆਂ ਵਿੱਚ ਮੁਸ਼ਕਲ ਹਾਲਾਤਾਂ ਵਿੱਚ ਲੜਨ ਲਈ ਵਿਸ਼ੇਸ਼ ਤੌਰ 'ਤੇ ਸਿਖਲਾਈ ਦਿੱਤੀ ਜਾਂਦੀ ਹੈ। ਉਹ ਗੁਰੀਲਾ ਯੁੱਧ ਵਿੱਚ ਮਾਹਰ ਹਨ, ਭਾਵ ਉਹ ਇੱਕ ਨਿਯਮਤ ਫੌਜ ਦੇ ਉਲਟ ਅਚਾਨਕ ਹਮਲੇ, ਚੋਰੀ ਹਮਲੇ ਅਤੇ ਤੇਜ਼ ਗਤੀ ਦੀਆਂ ਰਣਨੀਤੀਆਂ ਵਰਤੋਂ ਕਰਦੇ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।